ਅੱਜ ਦੀ ਕਹਾਣੀ ਗਠੜੀ ਘਰ। ਜੀ ਹਾਂ, ਮੈਂ ਹਾਂ ਗਠੜੀ ਘਰ। ਮੇਰਾ ਕੰਮ ਹੈ ਤੁਹਾਡੀਆਂ ਗਠੜੀਆਂ ਸਾਂਭਣਾ, ਤਾਂ ਕਿ ਤੁਸੀਂ ਆਪਣਾ ਭਾਰ ਮੇਰੇ ਹਵਾਲੇ ਕਰਕੇ ਆਜ਼ਾਦ ਪੰਛੀ ਦੀ ਤਰ੍ਹਾਂ ਉਡਾਰੀ ਮਾਰ ਸਕੋ ਅਤੇ ਆਪਣੇ ਕੰਮਕਾਰ ਆਸਾਨੀ ਨਾਲ ਕਰ ਸਕੋ। ਮੇਰਾ ਟਿਕਾਣਾ ਹੈ ਹਰ ਬੱਸ ਸਟੈਂਡ, ਰੇਲਵੇ ਸਟੇਸ਼ਨ ਅਤੇ ਗੁਰਦੁਆਰੇ ਜਾਂ ਮੰਦਰ ਵਿੱਚ। ਮੈਂ ਤੁਹਾਡੇ ਸਿਰ ਵਿੱਚ ਹੀ ਹਾਜ਼ਰ ਹੁੰਦਾ ਹਾਂ, ਦਿਮਾਗ ਦੇ ਰੂਪ ਵਿੱਚ। ਮੇਰੇ ਕੋਲ ਤਰ੍ਹਾਂ-ਤਰ੍ਹਾਂ ਦੀਆਂ ਗਠੜੀਆਂ ਆਉਂਦੀਆਂ ਹਨ। ਹਰ ਗਠੜੀ ਦੀ ਇੱਕ ਕਹਾਣੀ ਹੁੰਦੀ ਹੈ। ਗਠੜੀ ਭਾਵੇਂ ਹਲਕੀ ਹੋਵੇ ਜਾਂ ਭਾਰੀ, ਸਾਫ਼-ਸੁਥਰੀ ਹੋਵੇ ਜਾਂ ਗੰਦੀ, ਅਮੀਰ ਦੀ ਹੋਵੇ ਜਾਂ ਗਰੀਬ ਦੀ, ਮੈਂ ਕਿਸੇ ਨਾਲ ਭੇਦ-ਭਾਵ ਨਹੀਂ ਕਰਦਾ। ਹਰ ਗਠੜੀ ਦਾ ਦਰਦ ਸੁਣ ਲੈਂਦਾ ਹਾਂ। ਉਸ ਨਾਲ ਦੋ ਚਾਰ ਹੰਝੂ ਵੀ ਵਹਾ ਲੈਂਦਾ ਹਾਂ। ਬਸ ਫਿਰ ਤੋਂ ਤਿਆਰ ਹੋ ਜਾਂਦਾ ਹਾਂ ਨਵੀਂ ਗਠੜੀ ਦੀ ਕਥਾ ਸੁਣਨ ਲਈ। ਸਭ ਨਾਲ ਮੇਰੀ ਤਹਿ ਰਲ ਜਾਂਦੀ ਹੈ। ਗਠੜੀਆਂ ਕਈ ਤਰ੍ਹਾਂ ਦੀਆਂ ਹੁੰਦੀਆਂ ਹਨ। ਪਹਿਲਾਂ ਲੋਹੇ ਦੇ ਟਰੰਕ ਵੀ ਹੁੰਦੇ ਸਨ। ਆਮ ਤੌਰ 'ਤੇ ਫੌਜੀਆਂ ਦੀ ਤਾਂ ਇਹ ਜਿੰਦ ਸ਼ਾਨ ਹੁੰਦੇ ਸਨ। ਇਹਨਾਂ ਨਾਲ ਮਾਂ-ਬਾਪ, ਭੈਣ-ਭਰਾ ਅਤੇ ਕਈ ਵਾਰ ਘਰਵਾਲੀ ਦੀਆਂ ਯਾਦਾਂ, ਨਿੱਘਤਾ ਅਤੇ ਬਾਰਡਰ ਦੀ ਇਕੱਲਤਾ ਦੀ ਨੀਰਸਤਾ ਹੁੰਦੀ। ਕਿੰਨੇ ਹੀ ਮੌਕੇ ਹੌਂਕੇ ਹੁੰਦੇ, ਕਿੰਨੇ ਹੀ ਮੁਰਦਾ ਅਰਮਾਨ, ਘਰ ਦੀ ਤੰਗੀ, ਮਾਂ-ਬਾਪ ਦੀ ਮਜਬੂਰੀ, ਜ਼ਿੰਦਗੀ ਦੀ ਤਲਖ਼ੀ ਹੁੰਦੀ ਅਤੇ ਇਹ ਟਰੰਕ ਇੱਕ ਫੌਜੀ ਜਵਾਨ ਦੀ ਪੂਰੀ ਕਹਾਣੀ ਹੀ ਕਹਿ ਦਿੰਦਾ ਅਤੇ ਕਦੇ-ਕਦੇ ਤਾਂ ਕਹਾਣੀ ਸੁਣ ਮੇਰੇ ਹੰਝੂ ਵਹਿ ਤੁਰਦੇ। ਕਈ ਗਠੜੀਆਂ ਪੁਰਾਣੇ ਖੱਦਰ ਦੇ ਝੋਲੇ ਵਿੱਚ ਹੁੰਦੀਆਂ। ਮੈਲਾ ਜਿਹਾ ਕੱਢਿਆ ਝੋਲਾ ਕਿਸੇ ਕਿਸਾਨ ਦੀ ਪੂਰੀ ਕਹਾਣੀ ਕਹਿ ਦਿੰਦਾ। ਜ਼ਮੀਨਾਂ ਦੇ ਝਗੜੇ, ਕਚਹਿਰੀਆਂ ਦੀ ਲੁੱਟ ਅਤੇ ਘਰ ਦੀਆਂ ਮਜਬੂਰੀਆਂ। ਇਹੋ ਜਿਹੀ ਗਠੜੀ ਆਪਣੀ ਰਾਮ ਕਹਾਣੀ ਸੁਣਾ ਕੇ ਮੇਰੇ ਨਾਲ ਸਾਂਝਾ ਕਰ ਲੈਂਦੀ। ਫਿਰ ਕਿਸੇ ਮਜ਼ਦੂਰ ਦੀ ਗੱਠ ਆ ਜਾਂਦੀ, ਲਿੱਬੜੀ ਹੋਈ, ਦੋ ਚਾਰ ਲੀੜੇ ਸਾਂਭੀ ਬੈਠੀ। ਸਾਰੀ ਜ਼ਿੰਦਗੀ ਅਤੇ ਘਰਾਂ ਦੀਆਂ ਮਜਬੂਰੀਆਂ ਦੀ ਪੰਡ। ਪਸੀਨੇ ਦੀ ਬਦਬੂ ਮਾਰਦੀ। ਪਰ ਉਹ ਆਖਦੀ ਕਿ ਇਹ ਬਦਬੂ ਨਹੀਂ, ਸਗੋਂ ਇਹ ਤਾਂ ਦੁਨੀਆ ਦੇ ਸਿਰਜਕ ਦੇ ਪਸੀਨੇ ਦੀ ਖੁਸ਼ਬੂ ਹੈ। ਕਹਿੰਦੀ, ਮੇਰਾ ਸਿਰ ਇਸ ਦਾ ਪਸੀਨਾ ਸੁੰਘ ਕੇ ਉੱਚਾ ਹੋ ਜਾਂਦਾ ਹੈ। ਇਹੋ ਜਿਹੀ ਗਠੜੀ ਸਾਂਭ ਕੇ ਤਾਂ ਮੈਂ ਵੀ ਫ਼ਖ਼ਰ ਮਹਿਸੂਸ ਕਰਦਾ ਹਾਂ। ਕਈ ਵਾਰ ਕਿਸੇ ਨੌਕਰੀ ਲਈ ਭਟਕਦੇ ਨੌਜਵਾਨ ਦੀ ਗਠੜੀ ਵੀ ਆ ਜਾਂਦੀ ਹੈ। ਉਸ ਵਿੱਚ ਬੇਰੁਜ਼ਗਾਰੀ ਦਾ ਦਰਦ, ਮਾਂ-ਬਾਪ ਦੀ ਮਜਬੂਰੀ ਕੁੱਟ-ਕੁੱਟ ਕੇ ਭਰੀ ਹੁੰਦੀ। ਕਈ ਵਾਰ ਤਾਂ ਉਸ ਦੀ ਰਾਮ ਕਹਾਣੀ ਸੁਣਦਿਆਂ ਮੇਰੇ ਆਪਣੇ ਆਪ ਹੀ ਹੰਝੂ ਵਗ ਤੁਰ ਜਾਂਦੇ।
ਕਦੇ-ਕਦੇ ਅਮੀਰਾਂ ਦੀਆਂ ਗੰਢਾਂ ਵੀ ਆ ਜਾਂਦੀਆਂ। ਬੜੀਆਂ ਸੋਹਣੀਆਂ ਲੱਗਦੀਆਂ ਬਾਹਰੋਂ, ਬੜੀਆਂ ਆਕੜਬਾਜ਼ ਹੁੰਦੀਆਂ, ਨਿੱਖਰੀਆਂ-ਨਿੱਖਰੀਆਂ, ਬਾਕੀ ਗੰਢਾਂ ਤੋਂ ਨੱਕ ਵੱਟਦੀਆਂ। ਇੰਜ ਲੱਗਦਾ ਜਿਵੇਂ ਕਿਸਾਨ, ਮਜ਼ਦੂਰ ਅਤੇ ਭਟਕਦੇ ਨੌਜਵਾਨ ਦੀ ਹਰ ਮਜਬੂਰੀ ਇਹਨਾਂ ਦੀ ਲੁੱਟ 'ਚੋਂ ਨਿਕਲੀ ਹੋਵੇ। ਇਹਨਾਂ ਦੀ ਰਾਸ ਮੇਰੇ ਨਾਲ ਕਦੇ ਵੀ ਨਹੀਂ ਰਲੀ ਤੇ ਨਾ ਹੀ ਇਹਨਾਂ ਦੀ ਕਹਾਣੀ ਵਿੱਚ ਦਰਦ ਨਜ਼ਰ ਆਇਆ। ਹਾਂ, ਅੱਯਾਸ਼ੀ ਜ਼ਰੂਰ ਹੁੰਦੀ ਸੀ। ਖੈਰ, ਸਮਾਂ ਬਦਲਿਆ ਤਾਂ ਗਠੜੀਆਂ ਦਾ ਰੂਪ, ਰੰਗ-ਰੂਪ ਅਤੇ ਸਫ਼ਰ ਵੀ ਬਦਲ ਗਿਆ। ਹੁਣ ਕੱਪੜੇ ਦੇ ਝਲੇਟੀਆਂ ਝੋਲਿਆਂ ਵਾਲੀਆਂ ਮੈਲੀਆਂ-ਕੁਚੈਲੀਆਂ ਗਠੜੀਆਂ ਨਹੀਂ, ਹੁਣ ਬੈਗ ਹੋ ਗਏ ਹਨ। ਬਰੀਫਕੇਸ ਵੀ ਗੰਢਾਂ ਦੇ ਹੋਰ ਕਈ ਰੂਪ ਧਾਰ ਗਏ ਹਨ। ਹਾਂ, ਮੈਂ ਵੀ ਤਾਂ ਲਗੇਜ ਰੂਮ ਬਣ ਗਿਆ ਹਾਂ। ਮੇਰਾ ਇੱਕ ਹੋਰ ਵੀ ਟਿਕਾਣਾ ਹੈ ਤੁਹਾਡੇ ਦਿਮਾਗ਼ ਵਿੱਚ। ਮੈਂ ਤੁਹਾਡੀ ਹਰ ਯਾਦ ਨੂੰ ਸਾਂਭ ਕੇ ਰੱਖਦਾ ਹਾਂ। ਹਰ ਚੰਗੀ ਅਤੇ ਮਾੜੀ ਯਾਦ ਕਿੰਨਾ-ਕਿੰਨਾ ਚਿਰ ਸਾਂਭੀ ਰਹਿੰਦੀ ਹੈ। ਕਿੰਨੀਆਂ ਗੰਢਾਂ ਕਿੰਨਾ-ਕਿੰਨਾ ਚਿਰ ਬੱਝੀਆਂ ਰਹਿੰਦੀਆਂ ਹਨ, ਬਚਪਨ ਦੀਆਂ, ਜਵਾਨੀ ਦੀਆਂ ਅਤੇ ਬੁਢਾਪੇ ਦੀਆਂ। ਮਾਂ ਦੀਆਂ ਸ਼ਹਿਦ ਜਿਹੀਆਂ ਮਿੱਠੀਆਂ, ਦਾਦੇ-ਦਾਦੀ ਦੀਆਂ ਬੋਹੜ ਜਾਂ ਪਿੱਪਲ ਦੀ ਛਾਂ ਵਰਗੀਆਂ, ਭੈਣਾਂ ਦੀਆਂ ਝਰਨੇ ਦੇ ਪਾਣੀ ਵਰਗੀਆਂ ਨਿਰਸਲ ਅਤੇ ਸਾਫ਼ ਤੇ ਪਵਿੱਤਰ, ਬਾਪੂ ਦੀਆਂ ਅਦਰਕ ਦੇ ਰਸ ਵਰਗੀਆਂ ਥੋੜ੍ਹੀਆਂ ਕੌੜੀਆਂ ਅਤੇ ਮਿੱਠੀਆਂ। ਕਈ ਕਰੇਲੇ ਵਰਗੀਆਂ ਕੌੜੀਆਂ ਵੀ ਹੁੰਦੀਆਂ ਹਨ, ਕਈ ਥੱਲੇ ਦੱਬੀਆਂ ਰਹਿ ਜਾਂਦੀਆਂ ਹਨ। ਜਦ ਖੁੱਲ੍ਹਦੀਆਂ ਹਨ, ਤੁਸੀਂ ਤਾਜ਼ੀ ਕਲੀ ਵਾਂਗ ਖਿੜ ਜਾਂਦੇ ਹੋ। ਤੁਹਾਡੇ ਸਾਹਾਂ ਵਿੱਚ ਖੁਸ਼ਬੂ ਘੁਲ ਜਾਂਦੀ ਹੈ। ਕਈ ਯਾਦਾਂ ਤੁਹਾਨੂੰ ਉਦਾਸ ਕਰ ਦਿੰਦੀਆਂ ਹਨ। ਇਸ ਲਈ ਮੈਂ ਤੁਹਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਹਾਂ ਅਤੇ ਹਰ ਕਦਮ 'ਤੇ ਤੁਹਾਡੇ ਨਾਲ-ਨਾਲ ਚੱਲਦਾ ਹਾਂ, ਤੁਹਾਡਾ ਅੰਗ ਹਾਂ, ਇੱਕ ਕਿਸਮ ਦਾ ਤੁਹਾਡਾ ਹੀ ਰੂਪ ਹਾਂ, ਤੁਹਾਡੀ ਹੀ ਕਹਾਣੀ ਹਾਂ ਅਤੇ ਤੁਹਾਡੀ ਹੀ ਜੀਵਨ ਸ਼ੈਲੀ ਹਾਂ। ਇਸ ਲਈ ਆਓ ਰਲ ਕੇ ਹੰਭਲਾ ਮਾਰੀਏ ਕਿ ਤੁਹਾਡੇ ਜੀਵਨ ਦਾ ਗਠੜੀ ਘਰ ਹਮੇਸ਼ਾ ਹੀ ਸੋਹਣੀਆਂ-ਸੋਹਣੀਆਂ ਯਾਦਾਂ ਨਾਲ ਮਹਿਕਦਾ ਰਹੇ। ਲੁੱਟ-ਖਸੁੱਟ ਖਤਮ ਹੋਵੇ ਅਤੇ ਤੁਹਾਡੇ ਜੀਵਨ ਵਿੱਚ ਖੁਸ਼ਹਾਲੀਆਂ ਦਾ ਫੁੱਲ ਸਦਾ ਲਈ ਸਦਾ ਮਹਿਕਦਾ ਅਤੇ ਟਹਿਕਦਾ ਰਹੇ। ਮੈਂ ਤੁਹਾਡਾ ਗਠੜੀ ਘਰ ਤੁਹਾਡੇ ਸੋਹਣੇ ਜੀਵਨ ਲਈ ਸਦਾ ਦੁਆ ਕਰਦਾ ਤੁਹਾਨੂੰ ਅਲਵਿਦਾ ਕਹਿੰਦਾ ਹਾਂ। ਤੁਹਾਡਾ ਆਪਣਾ ਗਠੜੀ ਘਰ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਆਪਣੀਆਂ ਆਪਣੀਆਂ ਗਠੜੀਆਂ ਬਾਰੇ, ਯਾਦਾਂ ਦੀਆਂ ਗਠੜੀਆਂ ਬਾਰੇ ਅਤੇ ਗਠੜੀ ਘਰ ਬਾਰੇ ਜ਼ਰੂਰ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।